ਦੋਸਤੋ, ਪਿਛਲੇ ਸਾਲ ਗੌਤਮ ਅਡਾਨੀ ਦੁਨੀਆ ਦੇ ਸਭ ਤੋਂ ਅਮੀਰ ਇਨਸਾਨਾਂ ਦੀ ਦੌੜ ਵਿੱਚ ਦੁਨੀਆ ਦਾ ਤੀਸਰਾ ਸਭ ਤੋਂ ਅਮੀਰ ਇਨਸਾਨ ਬਣ ਗਿਆ ਸੀ ਤੇ ਇਦਾਂ ਲੱਗਦਾ ਪਿਆ ਸੀ ਕਿ ਹੁਣ ਥੋੜੇ ਹੀ ਸਮੇਂ ਵਿੱਚ ਗੌਤਮ ਅਡਾਨੀ ਨੂੰ ਦੁਨੀਆ ਦੇ ਸਭ ਤੋਂ ਅਮੀਰ ਆਦਮੀ ਬਣਨ ਤੋਂ ਕੋਈ ਨਹੀਂ ਰੋਕ ਪਾਊਗਾ। ਪਰ ਫਿਰ ਹਿੰਡਨਬਰਗ ਰਿਪੋਰਟ ਆਉਂਦੀ ਹੈ ਤੇ ਜਿਸ ਦੇ ਬਾਅਦ 'ਚ ਅਡਾਨੀ ਦੀਆਂ ਸਾਰੀਆਂ ਕੰਪਨੀਆਂ ਦੇ ਸਟਾਕ ਭਾਰੀ ਗਿਰਾਵਟ ਨਾਲ ਮੂਧੇ ਮੂੰਹ ਥੱਲੇ ਆ ਜਾਂਦੇ ਨੇ। ਪਰ ਹੁਣ ਇੱਕ ਵਾਰ ਫੇਰ ਗੌਤਮ ਅਡਾਨੀ ਮੁਕੇਸ਼ ਅੰਬਾਨੀ ਨੂੰ ਪਿੱਛੇ ਛੱਡਦਾ ਹੋਇਆ ਦੁਨੀਆ ਦਾ ਗਿਆਰ੍ਹਵਾਂ ਸਭ ਤੋਂ ਅਮੀਰ ਇਨਸਾਨ ਬਣ ਗਿਆ ਹੈ। ਜਿੱਥੇ ਮੁਕੇਸ਼ ਅੰਬਾਨੀ ਇੱਕ ਸੌ ਨੌਂ ਬਿਲੀਅਨ ਯੂਐਸ ਡਾਲਰ ਦੀ ਨੈਟਵਰਥ ਨਾਲ ਦੁਨੀਆ ਦਾ ਬਾਰ੍ਹਵਾਂ ਸਭ ਤੋਂ ਅਮੀਰ ਇਨਸਾਨ ਹੈ, ਉੱਥੇ ਹੀ ਹੁਣ ਗੌਤਮ ਅਡਾਨੀ ਇੱਕ ਸੌ ਗਿਆਰਾਂ ਬਿਲੀਅਨ ਯੂਐਸ ਡਾਲਰ ਨਾਲ ਗਿਆਰ੍ਹਵਾਂ ਸਭ ਤੋਂ ਅਮੀਰ ਇਨਸਾਨ ਬਣ ਗਿਆ ਹੈ। ਜੇ ਹੁਣ ਦੁਨੀਆ ਦੇ ਸਭ ਤੋਂ ਅਮੀਰ ਟੌਪ ਤਿੰਨ ਇਨਸਾਨਾਂ ਦੀ ਗੱਲ ਕੀਤੀ ਜਾਵੇ ਤਾਂ ਤੀਸਰੇ ਨੰਬਰ ਤੇ ਇੱਕ ਸੌ ਨੜਿੰਨਵੇਂ ਬਿਲੀਅਨ ਯੂਐਸ ਡਾਲਰ ਨਾਲ ਜੈਫ ਬੈਜ਼ੋਸ ਦਾ ਨਾਮ ਆਉਂਦਾ ਹੈ। ਦੋ ਸੌ ਤਿੰਨ ਬਿਲੀਅਨ ਯੂਐਸ ਡਾਲਰ ਦੇ ਨਾਲ ਇਲੋਨ ਮਸਕ ਆਉਂਦਾ ਹੈ ਨੰਬਰ ਦੋ ਤੇ, ਤੇ ਇੱਕ ਨੰਬਰ ਤੇ ਦੋ ਸੌ ਸੱਤ ਬਿਲੀਅਨ ਡਾਲਰ ਦੇ ਨਾਲ ਆਉਂਦਾ ਹੈ ਫਰਾਂਸ ਦਾ ਬਰਨਾਰਡ ਅਰਨੋਲਟ।